Audio Jungle. Audio Jungle.
C News Punjab channel ਦੇਖ ਰਹੇ ਦਰਸ਼ਕੋਂ ਕਾ ਹਾਰਦਿਕ ਸਵਾਗਤ। ਤਾਂ ਦਰਸ਼ਕੋ, ਆਓ ਤੁਹਾਨੂੰ ਲੈ ਚੱਲਦੇ ਹਾਂ ਸੇ਼ਰਾ ਨੜਿੰਨਵੇਂ ਸ਼ੋਰੂਮ, ਪੱਟੀ ਰੋਡ, ਭਿੱਖੀਵਿੰਡ ਵਿਖੇ, ਜਿੱਥੇ ਦੀਵਾਲੀ ਤਿਉਹਾਰ ਦੇ ਮੌਕੇ ਤੇ ਘਰੇਲੂ ਸਮਾਨ ਦੀ ਲਗਾ ਦਿੱਤੀ ਗਈ ਵੱਡੀ ਸੇਲ। ਇਸ ਸੇਲ ਵਿੱਚ ਪੰਜਾਹ ਰੁਪਏ ਤੋਂ ਲੈ ਕੇ ਡੇਢ ਸੌ ਰੁਪਏ ਤੱਕ ਦੀਆਂ ਬਹੁਤ ਹੀ ਵਧੀਆ ਆਈਟਮਾਂ ਖਰੀਦੋ। ਤਾਂ ਆਓ ਸੇ਼ਰਾ ਨੜਿੰਨਵੇਂ ਸ਼ੋਰੂਮ, ਪੱਟੀ ਰੋਡ, ਭਿੱਖੀਵਿੰਡ ਵਿਖੇ ਤੇ ਇਸ ਵੱਡੀ ਆਫਰ ਦਾ ਲਾਭ ਉਠਾਓ।
ਹਾਂਜੀ ਪ੍ਰਧਾਨ ਜੀ, ਦੀਵਾਲੀ ਦਿਹਾੜੇ ਤੇ ਦੇਸ਼ ਵਿਦੇਸ਼ ਵਿੱਚ ਵਸਦੇ ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸਾਡੇ ਸਾਰੇ ਪਰਿਵਾਰ ਵੱਲੋਂ ਦੇਸ਼ ਵਿਦੇਸ਼ ਵਸਦੀਆਂ ਸੰਗਤਾਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਅਤੇ ਇੱਕ ਹੋਰ ਬੇਨਤੀ ਕਰਦੇ ਹਾਂ ਕਿ ਵੀ ਸਭ ਦੇਸ਼ ਵਾਸੀਆਂ ਨੂੰ, ਵਿਦੇਸ਼ ਵਾਸੀਆਂ ਨੂੰ ਕਿ ਗਰੀਨ ਦੀਵਾਲੀ ਮਨਾਓ ਅਤੇ ਪ੍ਰਦੂਸ਼ਣ ਤੋਂ ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।